ਦਿਖਾ ਦਈਏ ਮੇਰੇ ਭਰਾਵਾਂ ਨੂੰ ਸ਼ੋਰੂਮ। ਕੁਛ ਨਹੀਂ ਕਿ ਸੀਟਾਂ ਖਾਲੀ ਪਈਆਂ ਐ ਸਰਕਾਰੀ ਮਹਿਕਮੇ ਤਰ੍ਹਾਂ। ਓ ਹੋ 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 ਹੋ, ਮਾਈ ਗॉड, ਮੇਰਾ ਜੀ ਕਹਿੰਦਾ ਸ਼ੂ ਹੀ ਮਰਾਂ। ਮੇਰੇ ਸਾਰੇ ਅੱਜ ਕੱਲ ਸਮਝਦਾਰ ਆ, ਕੋਈ ਬੱਚਾ ਨਹੀਂ ਹੈਗਾ।
Silicon cover white silicon.
X R ਦਾ White silicon ਆ ਸੌ ਦੋ ਸੌ ਵਾਲੇ ਬੂਟ ਲੱਗਦੇ ਤੁਹਾਨੂੰ। ਵਿੱਚ ਅਸੀਂ ਨੰਬਰ ਦਿੱਤਾ ਸੀਗਾ ਛੇ ਤੇ ਛੇ ਨੰਬਰ ਆਇਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ ਹੀ ਮੇਰੇ ਭਰਾਵਾਂ ਦੇ? Welcome back my channel YouTube. ਦੂਜੇ ਪਾਰਟ ਦੇ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਆ ਸ਼ੂ ਵਾਲੇ ਪਾਰਟ ਦੇ ਵਿੱਚ, ਕਿਉਂਕਿ ਪਹਿਲੇ ਪਾਰਟ ਦੇ ਵਿੱਚ ਅਸੀਂ ਨੰਬਰ ਦਿੱਤਾ ਸੀਗਾ ਛੇ ਤੇ ਛੇ ਨੰਬਰ ਆਇਆ, ਸਭ ਨੂੰ ਪਤਾ ਆ। ਤੇ ਅੱਜ ਅਸੀਂ ਜਿਹੜਾ ਨੰਬਰ ਦਵਾਂਗੇ, ਜਿਹੜਾ ਜਿਹੜਾ ਵੀ ਮੇਰਾ ਭਰਾ ਨੰਬਰ ਲਾਊਗਾ, ਉਹਦੇ ਵਿੱਚੋਂ ਚਾਲੀ ਪਰਸੈਂਟ ਤੁਹਾਨੂੰ ਸਾਡਾ ਹਿੱਸਾ ਦੇਣਾ ਪਊਗਾ। ਪਹਿਲਾਂ ਸੁਣ ਲਓ, ਜਿਹੜੇ ਜਿਹੜੇ ਮੇਰੇ ਭਰਾ ਨੇ ਛੇ ਨੰਬਰ ਲਾਇਆ, ਕਾਫੀ ਮੇਰੇ ਭਰਾਵਾਂ ਨੇ ਲਾਇਆ ਤੇ ਕਈਆਂ ਕਈਆਂ ਨੇ ਤਾਂ ਬਹੁਤ, ਮਤਲਬ ਇੱਕ ਮੇਰੇ ਭਰਾ ਨੇ ਤੀਹ ਹਜ਼ਾਰ ਦੀ ਛੇ ਲਾਈ ਕੱਲੀ, ਉਹ ਪੂਰਾ ਬਾਗੋ ਬਾਗ ਤੇ ਪੈਸੇ ਚਲੋ ਦੇ ਕੇ ਗਿਆ। ਤੁਸੀਂ ਵੀ ਦੇਣੇ ਮੇਰੇ ਭਰਾਵਾਂ ਨੇ। ਆਜੋ ਫਿਰ ਮੇਰੇ ਭਰਾ ਨੰਬਰ ਅੱਜ ਦੇਣ ਲੱਗੇ ਆ, ਬੜਾ ਹੀ ਘੈਂਟ। ਲਵ you ਸਾਰੇ ਮੇਰੇ ਭਰਾਵਾਂ ਨੂੰ ਤੇ ਸਾਡੇ YouTube ਵਾਲੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਹੁਤ ਹੀ ਘੈਂਟ ਘੈਂਟ ਕੰਟੈਂਟ ਆਉਂਦਾ ਵੇ ਆ। ਆਇਓ ਮੇਰੇ ਭਰਾ ਫਿਰ ਅੱਗੇ। ਲਓ ਜੀ, ਇੱਧਰ ਚੈੱਕ ਕਰੋ ਸਨੀਕਰ, ਇਹਨੂੰ ਸਨੀਕਰ ਕਹਿੰਦੇ ਆ ਨਾ, ਹਨਾ? ਆਹ ਚੈੱਕ ਕਰੋ ਇੱਧਰ, ਕਿੰਨਾ ਬੜਾ? ਪੰਜ ਸੌ ਪੰਜਾਹ ਰੁਪਏ। ਆ ਲਓ ਜੀ, ਪੰਜ ਸੌ ਪੰਜਾਹ ਰੁਪਏ, ਪੰਜ ਸੌ ਪੰਜਾਹ ਰੁਪਏ, ਇਕਤਾਲੀ ਨੰਬਰ, ਮਤਲਬ ਸੱਤ ਨੰਬਰ। ਅੱਗੇ ਆ ਜਾਓ। ਆ ਲਓ ਜੀ, ਅਲਟਰਾ ਬੂਸਟ, ਕਿੰਨੇ ਦਾ ਭਲਾ? ਛੇ ਸੌ ਨੱਬੇ ਰੁਪਏ ਦਾ। ਪੈਂਦੇ ਕਰਤਾ ਜੀ ਛੇ ਸੌ ਨੱਬੇ ਰੁਪਏ ਦਾ ਅਲਟਰਾ ਬੂਸਟ। ਅੱਗੇ ਆ ਜਾਓ। ਲਓ ਵਾਈਟ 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 ਵਾਈਟ, ਕਿੰਨਾ ਭਲਾ? ਪੰਜ ਸੌ ਪੰਜਾਹ ਰੁਪਏ, ਪੰਜ ਸੌ ਪੰਜਾਹ ਰੁਪਏ। ਅੱਗੇ ਆ ਜਾਓ, ਪੰਜ ਸੌ ਪੰਜਾਹ ਰੁਪਏ। ਇਹਨੂੰ ਕੀ ਕਹਿੰਦੇ ਆ? ਐਸਸੀਸੀਸੀ, ਪਤਾ ਨਹੀਂ ਕੀ ਕਹਿੰਦੇ, ਕੁਛ ਇਹਨੂੰ ਕਹਿੰਦੇ ਆ। ਆਜੋ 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 ਭੈਣੋ, ਕਤਾਰ 'ਚ ਬੈਠੋ ਭੈਣੋ, ਕਤਾਰ 'ਚ। ਆਹ ਚੈੱਕ ਕਰੋ ਇੱਧਰ, ਮਜ਼ਾ ਨਾ ਆਵੇ ਬੂਟ ਪਾ ਕੇ। ਗਿਵ ਵੀ ਕਰਨ ਵਾਲਾ ਆ, ਵੇਟ ਕਰ ਲਓ ਬਸ ਥੋੜੀ ਜੀ, ਗਿਵ ਕਰਨ ਲੱਗੇ ਆ ਬਹੁਤ ਤਗੜਾ। ਇੱਧਰ ਚੈੱਕ ਕਰੋ ਮੇਰੇ ਭਰਾ, ਕਿੰਨਾ ਭਲਾ? ਛੇ ਸੌ ਨੱਬੇ ਰੁਪਏ, ਛੇ ਸੌ ਨੱਬੇ ਰੁਪਏ। ਬਹੁਤ ਸ਼ਾਨਦਾਰ ਬੂਟ ਆ ਜੀ ਛੇ ਸੌ ਨੱਬੇ ਰੁਪਏ ਦੇ ਵਿੱਚ। ਇਹ ਪਰਸੈਂਟੇਜ ਤਾਂ ਬੜੀ ਬਣ ਜਾਣੀ ਆ ਜੇ ਆਪਾਂ ਕਰੀਏ ਨਾ ਵਪਾਰੀਆਂ ਤਰ੍ਹਾਂ ਗੱਲ, ਬਹੁਤ ਪਰਸੈਂਟੇਜ ਬਣ ਜਾਣੀ ਆ। ਅੱਗੇ ਆ ਜਾਓ, ਅੱਗੇ ਆ ਜਾਓ। ਆ ਲਓ ਫਿਰ ਟੂਬ ਸੋਲ ਤੇ ਜੇਬਰਾ, ਟੂਬ ਸੋਲ ਤੇ ਜੇਬਰਾ, ਸਾਢੇ ਛੇ ਸੌ ਰੁਪਈਆ। ਸਮਾਈਲੀ ਆ ਚੈੱਕ ਕਰੋ, ਸੋਲ ਬਹੁਤ ਪਿਆਰਾ ਆ, ਛੇ ਸੌ ਨੱਬੇ ਰੁਪਈਏ। ਆਜੋ, ਟਾਈਗਰ ਸ਼ਾਈਗਰ ਸਭ ਰੋਲ ਤੇ, ਚੈੱਕ ਕਰੋ ਇਧਰ, ਪੰਜ ਸੌ ਪੰਜਾਹ ਰੁਪਈਏ ਟਾਈਗਰ, ਪੰਜ ਸੌ ਪੰਜਾਹ ਰੁਪਈਏ ਟਾਈਗਰ। ਗਾਈਡ ਦਸ ਬਲੈਕ ਦੇ ਵਿੱਚ ਵਾਈਟ ਟਿਕ, ਸਾਢੇ ਪੰਜ ਸੌ ਰੁਪਈਏ। ਅਲਟਰਾ ਬੂਸਟ, ਅਲਟਰਾ ਬੂਸਟ ਆ ਲਓ, ਛੇ ਸੌ ਪੰਜਾਹ ਰੁਪਈਏ ਬਲੈਕ ਕਲਰ ਦੇ ਵਿੱਚ। ਚੈੱਕ ਕਰੋ ਇਧਰ ਲੋਗੋ ਲੂਗੋ ਪੂਰੇ ਘੈਂਟ ਚੀਜ਼ ਆ। ਰੇਟ ਕਿੰਨਾ ਭਲਾ? ਤਿੰਨ ਸੌ ਚਾਲੀ ਰੁਪਈਏ, ਤਿੰਨ ਸੌ ਚਾਲੀ ਰੁਪਈਏ। ਤੇ ਸੱਤ ਨੰਬਰ ਹੀ, ਸੱਤ ਨੰਬਰ, ਫਿਰ ਨਾ ਕਿ ਉਹ ਦੱਸਿਆ ਦੋ ਸੌ ਚਾਲੀ ਰੁਪਏ ਦੇ ਵਿੱਚ, ਫਿਰ ਨਾ ਕਿ ਉਹ ਦੱਸਿਆ ਨਹੀਂਗਾ। ਆ ਜਾਓ ਗੋਲਡਨ ਟਿਕ ਦੇ ਵਿੱਚ, ਆ ਚੈੱਕ ਕਰੋ ਗੋਲਡਨ ਟਿਕ, ਛੇ ਸੌ ਨੱਬੇ ਰੁਪਈਏ, ਛੇ ਸੌ ਨੱਬੇ ਰੁਪਈਏ। ਬਹੁਤ ਹੀ ਸੋਹਣਾ ਕਲਰ ਆ, ਸਭ ਤੋਂ ਜ਼ਿਆਦਾ ਡਿਮਾਂਡੀ ਕਲਰ। ਗਾਈਡ ਦਸ ਪੰਜ ਸੌ ਪੰਜਾਹ ਰੁਪਈਏ। ਜਾ ਬੀਬਾ ਮੋਜਾ ਹੀ ਮਾਣ। ਪੰਜ ਸੌ ਨੱਬੇ ਰੁਪਈਏ, ਪੰਜ ਸੌ ਨੱਬੇ ਰੁਪਈਏ। ਬਹੁਤ ਪਿਆਰੀ ਚੀਜ਼ ਆ ਬੜੇ ਮੇਰੇ ਭਰਾ, ਇਹ ਕਾਫੀ ਵਿਕਿਆ ਵੀ ਆ। ਹਲੋ, ਆ ਐਸਸੀ ਯੂਸੀ ਕਿਹੜਾ ਆ? ਪੰਜ ਸੌ ਚਾਲੀ ਰੁਪਈਏ, ਪੰਜ ਸੌ ਚਾਲੀ ਰੁਪਈਏ।
White silicon cover white silicon.
X R ਦਾ White silicon ਮਿਲ ਜੂਗਾ।
ਕਿੰਨੇ ਪੀਸ ਲੈਣੇ ਆ?
Welcome to Ant Classic.
ਕਰ ਦੇਣਾ। ਉਹਦਾ ਕੀ ਚਾਹੀਦਾ ਸੀਗਾ?
Bluetooth mode.
ਕੀ ਚਾਹੀਦਾ ਸੀ? ਵਾਈਟ ਸਿਲੀਕਨ ਮੰਗਾ ਦੇਣਾ। ਦੁਬਾਰੇ ਰਿਪੀਟ ਹੋਈ ਜਾਂਦਾ ਜੀ, ਆਹ ਦੁਬਾਰੇ ਰਿਪੀਟ ਹੋ ਗਿਆ ਜੀ। ਮਾਲ ਵੀ ਬੜਾ ਪਿਆ ਜੀ। ਲੈ ਵੀ ਫਿਰ airport airport black black matte airport check ਕਰ ਮੇਰਾ ਭਰਾ, ਪੰਜ ਸੌ ਚਾਲੀ ਰੁਪਏ, ਪੰਜ ਸੌ ਚਾਲੀ ਰੁਪਏ। ਆਇਓ ਆਇਓ ਆਇਓ, ਆਲੋ ਮੇਰੇ ਭਰਾ, ਲਓ ਸਮਾਈਲੀ, ਨਾਈਕੀ ਸਮਾਈਲੀ, ਰੇਟ ਕਿੰਨਾ? ਪੰਜ ਸੌ ਨੜਿੰਨਵੇਂ ਰੁਪਏ। ਆਇਓ ਮੇਰੇ ਭਰਾ, ਆਏ ਹਾਏ ਹਾਏ ਹਾਏ, ਉਹ ਬੁਲਬੁਲ ਦਾ ਬੱਚਾ ਹੀ ਲੈ, ਤੁਹਾਡੇ ਭਰਾ ਨੇ ਸੇਮ ਹੀ ਪਾਇਆ ਹੀ। ਆ ਚੈੱਕ ਕਰੋ ਮੇਰੇ ਭਰਾ, ਰੇਟ ਬੜਾ ਹੀ ਪਿਆਰਾ ਦੇਣ ਲੱਗਾ ਮੇਰੇ ਭਰਾਵਾਂ ਨੂੰ। ਕਿੰਨਾ ਭਲਾ? ਪੰਜ ਸੌ ਨੱਬੇ ਰੁਪਏ। ਕਿੰਨਾ? ਪੰਜ ਸੌ ਨੱਬੇ ਰੁਪਏ। ਅੱਗੇ ਆ ਜਾਓ, ਆਇਓ ਮੇਰੇ ਭਰਾ, ਦਵਾ ਦਵ ਤੁਰੇ ਆਓ, ਉੱਡੇ ਆਓ। ਲੈ ਸਕੈਚਰ ਸਕੂਚਰ ਲਓ, ਛੇ ਸੌ ਸੱਤਰ ਰੁਪਏ, ਛੇ ਸੌ ਸੱਤਰ ਰੁਪਏ। ਮੇਰੇ ਭਰਾ ਪੂਰਾ ਨਜ਼ਾਰੇ ਲਓ, ਮੈਂ ਕਹਿੰਦਾ ਯਾਰੀ ਲਾ ਕੇ ਜੱਟ ਦੇ ਨਾਲ ਤੇ ਨਜ਼ਾਰੇ ਲਏਂਗੀ। ਲਾਈਟ ਵੇਟ ਇੱਧਰ ਚੈੱਕ ਕਰ ਮੇਰਾ ਭਰਾ, ਪੰਜ ਸੌ ਚਾਲੀ ਰੁਪਏ। ਵੀਡੀਓ ਨਹੀਂ ਯਾਰ ਕੀ ਆਪਾਂ ਲੰਮੀ ਹੋਣ ਦੇਣੀ, ਦਵਾ ਦਵ ਪਟਾਕੇ ਪਾ ਦੇਣੇ ਆ। ਆ ਲਓ ਸਕੈਚਰ ਸਕੂਚਰ ਕਰਤੇ ਮਿੱਟੀ ਦੇ ਭਾਅ, ਚੈੱਕ ਕਰੋ ਇੱਧਰ, ਪੰਜ ਸੌ ਸੱਠ ਰੁਪਏ, ਪੰਜ ਸੌ ਸੱਠ ਰੁਪਏ। ਤੇ ਇੱਕ ਮੇਰੇ ਭਰਾ ਨੇ ਕਮੈਂਟ ਕੀਤਾ ਸੀਗਾ, ਇਹ ਸੌ ਦੋ ਸੌ ਵਾਲੇ ਬੂਟ ਆ, ਕਹਿੰਦਾ ਜੋਤੀ ਚੌਂਕ ਮਿਲ ਜਾਂਦੇ ਆ। ਉਹ ਮੈਂ ਕਿਹਾ ਭਰਾਵਾ ਸੌ ਦੋ ਸੌ ਵਾਲਾ ਜ਼ਮਾਨਾ ਗਿਆ ਆ, ਸੌ ਦੋ ਸੌ ਵਾਲੇ ਬੂਟ ਲੱਗਦੇ ਤੁਹਾਨੂੰ? ਸੌ ਦੋ ਸੌ ਦਾ ਪਹਿਲੀ ਗੱਲ ਤੇ ਬੂਟ ਨਹੀਂ ਮਿਲਦਾ। ਜਾਂ ਮੇਰਾ ਭਰਾ ਦੋ ਸੌ ਰੁਪਏ ਲੈ ਤੇ ਮੈਨੂੰ ਬੂਟ ਲਿਆ ਦੇ ਜਿੰਨੇ ਮਰਜ਼ੀ, ਦੋ ਸੌ ਰੁਪਏ 'ਚ ਬੂਟ ਨਹੀਂ ਮਿਲਣਾ ਕਿਤੋਂ ਮੇਰੇ ਭਰਾਵਾ। ਆ ਚੈੱਕ ਕਰੋ ਇੱਧਰ, ਸਿਰਫ ਸਾਢੇ ਪੰਜ ਸੌ ਰੁਪਈਆ, ਸਾਢੇ ਪੰਜ ਸੌ ਰੁਪਈਆ। ਤੇ ਜਿਹੜਾ ਮੇਰਾ ਭਰਾ ਕਹਿੰਦਾ ਨਾ ਸੌ ਦੋ ਸੌ ਵਾਲੇ ਬੂਟ ਆ, ਉਹ ਵੀ ਮਾਲ ਦਿਖਾ ਦਿੰਨੇ ਆ, ਸੌ ਦੋ ਸੌ ਵਾਲਾ ਮਾਲ ਵੀ ਦਿਖਾ ਦਿੰਨੇ ਆ ਮੇਰੇ ਭਰਾਵਾਂ ਨੂੰ। ਐਡੀ ਕਿਹੜੀ ਗੱਲ ਆ, ਸਾਡੇ ਕੋਲ ਵੀ ਹੈਗਾ ਜੀ। ਆਹ ਚੱਕ ਮੇਰਾ ਭਰਾ, ਦੋ ਸੌ ਨੱਬੇ ਰੁਪਈਏ, ਲੇਕਿਨ ਦੋ ਸੌ ਦਾ ਇਹ ਵੀ ਨਹੀਂਗਾ ਮੇਰੇ ਭਰਾ, ਦੋ ਸੌ ਨੱਬੇ ਰੁਪਈਏ, ਇਹ ਤੋਂ ਥੱਲੇ ਇਹ ਵੀ ਨਹੀਂ ਵਾਰਾ ਖਾਂਦਾ ਜੀ। ਹੈ ਚਾਹੇ ਕਚਰਾ ਵਾ, ਲੇਕਿਨ ਕਚਰੇ ਦਾ ਰੇਟ ਵੀ ਇੰਨਾ ਵੀ ਕਚਰਾ ਨਹੀਂਗਾ। ਆਹ ਚੈੱਕ ਕਰ ਮੇਰਾ ਭਰਾ ਇੱਧਰ ਫਿਰ, ਆ ਲੈ ਪਾ ਸਕੈਚਰ ਮੇਰਾ ਭਰਾ ਫਿਰ ਪੰਜ ਸੌ ਸੱਠ ਰੁਪਈਏ, ਪੰਜ ਸੌ ਸੱਠ ਰੁਪਈਏ। ਅੱਜ ਪਟਾਕੇ ਪਾਉਣੇ ਰੇਟ ਦੇ ਆਪਾਂ, ਪਟਾਕੇ ਚੱਕ ਲਿਓ ਮੇਰੇ ਭਰਾ ਦਵਾ ਦਵ। ਆਹ ਚੈੱਕ ਕਰ ਫਿਰ ਮੇਰਾ ਭਰਾ, ਬਹੁਤ ਹੀ ਪਿਆਰਾ ਸਕੈਚਰ ਆ, ਰੇਟ ਦੇਣ ਲੱਗਾ ਸਿਰਫ ਦੋ ਸੌ ਨੱਬੇ ਰੁਪਈਏ, ਦੋ ਸੌ ਨੱਬੇ ਰੁਪਈਏ। ਅੱਜ ਮੇਰੇ ਭਰਾ ਬਹੁਤ ਬੈਨੀਫਿਟ ਲੈ ਕੇ ਗਏ ਆ। ਲਵ you ਸਾਰੇ ਮੇਰੇ ਭਰਾਵਾਂ ਨੂੰ ਜਿਹੜੇ ਸਾਡੇ ਕੋਲ ਬੂਟ ਲੈਣ ਆਏ। ਆ ਲਓ ਦੋ ਸੌ ਨੱਬੇ ਰੁਪਈਏ, ਦੋ ਸੌ ਨੱਬੇ ਰੁਪਈਏ। ਪਤਾ ਲੱਗ ਗਿਆ ਕੀ ਲਿਖਿਆ ਮੇਰੇ ਭਰਾਵਾਂ ਨੂੰ? ਸਾਰਿਆਂ ਨੂੰ ਪਤਾ ਆ, ਦੱਸਣ ਦੀ ਲੋੜ ਨਹੀਂ ਹੈਗੀ, ਸਾਰੇ ਅੱਜ ਕੱਲ੍ਹ ਸਮਝਦਾਰ ਆ, ਕੋਈ ਬੱਚਾ ਨਹੀਂ ਹੈਗਾ। ਆ ਲਓ ਫਿਰ ਬਰਾਊਨ ਕਲਰ ਦੇ ਵਿੱਚ, ਆ ਲਓ ਚਲੋ ਚਾਕਲੇਟ ਕਲਰ ਚੈੱਕ ਕਰੋ ਮੇਰੇ ਭਰਾ, ਕਾਫੀ ਕਲਰ ਇੱਧਰ ਚੈੱਕ ਕਰੋ। ਰੇਟ ਕਿੰਨਾ? ਤਿੰਨ ਸੌ ਨੱਬੇ ਰੁਪਈਏ, ਤਿੰਨ ਸੌ ਨੱਬੇ ਰੁਪਈਏ, ਤਿੰਨ ਸੌ ਨੱਬੇ, ਨੱਬੇ, ਨੱਬੇ। ਲਓ ਟਾਈਗਰ ਸ਼ਾਈਗਰ ਕਰਤੇ ਮਿੱਟੀ ਦੇ ਭਾਅ ਮੇਰੇ ਭਰਾ, ਟਾਈਗਰ ਸ਼ਾਈਗਰ ਇੱਧਰ ਚੈੱਕ ਕਰੋ, ਚਾਰ ਸੌ ਨੱਬੇ ਰੁਪਈਏ, ਚਾਰ ਸੌ ਨੱਬੇ ਰੁਪਈਏ। ਜਿਹੜਾ ਮੇਰਾ ਭਰਾ ਲੈ ਕੇ ਗਏ ਆ ਮਹਿੰਗੇ, ਚੀਕਾਂ ਨਾ ਮਾਰਨ, ਚੀਕਾਂ ਨਾ ਮਾਰਨ, ਕਿਉਂਕਿ ਅੱਜ ਲੱਗੀ ਆ ਸੇਲ। ਆਹ ਚੈੱਕ ਕਰ ਲਓ ਇੱਧਰ, ਪੰਜ ਸੌ ਚਾਲੀ ਰੁਪਈਏ, ਪੰਜ ਸੌ ਚਾਲੀ ਰੁਪਈਏ। ਲੈ ਜਾਓ ਮੇਰੇ ਭਰਾ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਫਿਰ ਨਾ ਕਿਉਂ ਦੱਸਿਆ ਨਹੀਂਗਾ। ਆ ਲਓ ਰੈਂਬੋ ਸ਼ੈਂਬੋ ਕਰਤੇ ਮਿੱਟੀ ਦੇ ਭਾਅ, ਰੈਂਬੋ ਸ਼ੈਂਬੋ ਇਸ ਸ਼ੂ ਨੂੰ ਮੇਰੇ ਭਰਾ ਪਤਾ ਕੀ ਕਹਿੰਦੇ ਆ? ਕਲਰ ਚੇਂਜ ਵਾਲਾ ਸ਼ੂ। ਭਰਾਵਾਂ ਦੇ ਜਿਹੜੇ ਨੂੰ ਕਲਰ ਚੇਂਜ ਵਾਲਾ ਸ਼ੂ ਕਹਿੰਦੇ ਆ, ਠੀਕ ਆ, ਕਲਰ ਚੇਂਜ ਕਰਦਾ ਵਾ, ਲੇਕਿਨ ਯਾਰ ਰੈਂਬੋ ਕਲਰ ਆ ਇਹ, ਜਿੱਦਾਂ ਹੀ ਮਾੜਾ ਜਿਹਾ ਜਾਣਾ ਨੇ ਕਲਰ ਚੇਂਜ ਕਰਨੇ, ਕੋਈ ਦੂਜਾ ਕਲਰ ਚੇਂਜ ਵਾਲਾ ਥੋੜੀ ਆ। ਮਤਲਬ ਜੋ ਵੀ ਆਇਆ ਵਿਕ ਜੇ ਸੌਦਾ, ਵਾ ਸਾਡਾ ਕਚਰਾ ਸੌਦਾ ਮਿੱਟੀ ਦੇ ਮਤਲਬ ਮਹਿੰਗਾ ਵਿਕ ਜਾਵੇ, ਬਸ ਉਹਦੇ ਵਿੱਚ ਥੋੜੀ ਟਿੱਪ ਮਾਰਨੀ ਹੁੰਦੀ ਹੈ ਬੰਦੇ ਨੇ, ਦੱਸਣਾ ਹੁੰਦਾ, ਤੁਹਾਡੇ ਵਰਗੇ ਫਸ ਜਾਂਦੇ ਆ। ਰੈਂਬੋ ਕਲਰ ਆ, ਗਾਈਡ ਟੈਨ ਆ, ਕੋਈ ਏਡੀ ਖਾਸ ਗੱਲ ਨਹੀਂ ਹੈਗੀ, ਬਾਕੀ ਬਸ ਬੂਟਾਂ ਵਰਗਾ ਬੂਟ ਆ, ਸੋਹਣਾ ਬੂਟ ਆ, ਲੇਕਿਨ ਬਸ ਰੇਟ ਆਪਣੇ ਕੋਲ ਤੁਹਾਨੂੰ ਪਤਾ ਹੀ ਆ। ਰੇਟ ਕਿੰਨਾ ਭਲਾ? ਪੰਜ ਸੌ ਨੱਬੇ ਰੁਪਏ। ਇਹ ਕੁਆਲਿਟੀ ਪੰਜ ਸੌ ਨੱਬੇ ਚ ਮਿਲ ਜਾਵੇ ਤਾਂ ਮੇਰੇ ਭਰਾ ਜੋ ਮਰਜ਼ੀ ਕਰ ਲਿਓ, ਜੋ ਮਰਜ਼ੀ ਕਰ ਲਿਓ, ਠੀਕ ਆ ਜੀ, ਨਹੀਂ ਮਿਲਣੀ ਕਿਤੋਂ। ਦਿੰਦਾ ਕੁੜੀ ਕੋਈ ਵੇਲੇ ਨੂੰ? ਨਹੀਂ ਦਿੰਦਾ ਨਾ। ਆ ਲਓ, ਇੱਕ ਹੋਰ ਆ ਗਿਆ ਜੀ ਏਅਰਪੋਰਟ ਬਲੈਕ ਦੇ ਵਿੱਚ, ਕਿੰਨਾ ਭਲਾ? ਪੰਜ ਸੌ ਨੱਬੇ ਰੁਪਏ। ਆਇਓ ਮੇਰੇ ਭਰਾ, ਇਹ ਰੈਂਬੋ ਰਿਪੀਟ ਹੋ ਗਿਆ ਜੀ। ਆਜੋ ਇੱਧਰ ਲਿਆ ਮੇਰਾ ਭਰਾ, ਇੱਧਰ ਕੈਮਰਾਮੈਨ ਨੂੰ ਕਹੂੰਗਾ ਜਲਦੀ ਇੱਥੇ ਸੱਟ ਜਾਓ ਮਾੜਾ ਜਿਹਾ। ਆਹ ਚੈੱਕ ਕਰ ਇੱਧਰ ਏਅਰ ਫੋਰਸ ਦੇ, ਮੈਂ ਕਹਿੰਦਾ ਬੜੇ ਪਿਆਰੇ ਪਿਆਰੇ ਹੀ। ਇੱਧਰ ਚੈੱਕ ਕਰੋ, ਫੱਬ ਦਾ ਨਹੀਂ ਪਾਇਆ ਕਿਤੇ। ਇੱਧਰ ਦੇਖੋ, ਇੱਧਰ ਰੇਟ ਕਿੰਨਾ? ਛੇ ਸੌ ਚਾਲੀ ਰੁਪਏ, ਸਿਰਫ ਛੇ ਸੌ ਚਾਲੀ ਰੁਪਏ। ਤੇ ਅੱਜ ਕਾਫੀ ਮੇਰੇ ਭਰਾ ਆਏ ਆ, ਮੈਂ ਮੇਰੇ ਭਰਾਵਾਂ ਨੂੰ ਇੱਕੋ ਗੱਲ ਕਹੂੰਗਾ, ਜਿੰਨੀ ਜਲਦੀ ਆ ਕੇ ਲੈ ਜਾਣ ਤੇ ਤੁਹਾਨੂੰ ਵਧੀਆ ਬੂਟ ਮਿਲ ਸਕਦੇ ਆ। ਜਿਹੜੇ ਆਪਾਂ ਤੇਰਾਂ ਸੌ ਦੇ ਦੋ ਪਾਏ ਸੀਗੇ, ਅੱਜ ਸਾਡੇ ਕੋਲ ਫਿਨਿਸ਼ ਹੋ ਗਏ ਆ। ਤੇਰਾਂ ਸੌ ਦੇ ਦੋ ਦੋ ਬੜੇ ਸੋਹਣੇ ਸੋਹਣੇ ਪੇਅਰ ਪਾਏ ਸੀਗੇ ਮੈਂ। ਆਹ ਚੈੱਕ ਕਰੋ ਇੱਧਰ, ਚਾਰ ਸੌ ਨੱਬੇ ਰੁਪਏ ਲਿਖਿਆ, ਦੇਖਿਆ ਕੀ ਮਿਲ ਗਿਆ? ਕਿਉਂ ਇਹ ਚਾਰ ਸੌ ਨੱਬੇ ਦਾ ਦੇ ਰਿਹਾ ਵਾਂ? ਬਸ ਖਤਮ ਕਰਨਾ ਆ, ਗੱਲ ਹੋਰ ਕੋਈ ਨਹੀਂ ਹੈਗੀ। ਪੈਸੇ ਘਾਟਾ ਸਾਨੂੰ ਵੀ ਨਹੀਂ ਅੱਛਾ ਲੱਗਦਾ, ਲੇਕਿਨ ਹੁਣ ਕੀ ਕਰੀਏ, ਸੌਦਾ ਵੇਚਣਾ ਆ ਤੇ ਨਵੇਂ ਸ਼ੋਰੂਮ ਦੇ ਵਿੱਚ ਮਾਲ ਆਪਾਂ ਲੈ ਕੇ ਆਵਾਂਗੇ ਨਵਾਂ। ਤੇ ਅੱਗੇ ਆਜੋ ਮੇਰੇ ਭਰਾ, ਆਜੋ ਫਿਰ, ਆਜੋ ਫਿਰ, ਚੱਕ ਲਓ ਫਿਰ, ਇਹ ਚੱਕ ਲਓ। ਇਹ ਕਈ ਮਾਡਲ ਮਾਲ ਰਿਪੀਟ ਹੋ ਰਿਹਾ, ਤਾਂ ਕਰਕੇ ਫਿਰ ਮੈਂ ਨਹੀਂ ਲੈ ਕੇ ਆ। ਆ ਲਓ ਚਿੱਟੇ ਦੇ ਵਿੱਚ, ਆਏ ਹਾਏ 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 ਮੇਰੇ ਜਾਨੋ, ਜਿਹੜਾ ਸੋਲ ਲੱਗਾ ਨਾ ਸੋਲ, ਇਹ ਬਹੁਤ ਪਿਆਰਾ ਸ਼ੋ ਆ, ਸੋਲ ਆ, ਹੰਡਣ ਵਾਲੀ ਚੀਜ਼ ਆ। ਰੇਟ ਦੇਣ ਲੱਗਾ ਸਿਰਫ ਪੰਜ ਸੌ ਨੱਬੇ ਰੁਪਏ। ਕਿੰਨਾ? ਪੰਜ ਸੌ ਨੱਬੇ ਰੁਪਏ, ਪੰਜ ਸੌ ਨੱਬੇ ਰੁਪਏ। ਚੱਕ ਲਿਓ ਮੇਰੇ ਭਰਾ, ਆਇਓ ਫਿਰ, ਆਇਓ। ਓ ਹੋ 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 ਮਾਈ ਗॉड, ਓ ਮਾਈ ਗॉਡ, ਜੈਲੀ ਸੋਲ ਦੇ ਵਿੱਚ ਹੰਡਣ ਵਾਲੀ ਚੀਜ਼ ਆ, ਬਹੁਤ ਪਿਆਰਾ ਸ਼ੂ ਆ, ਪਾਏ ਤੇ ਮਜ਼ਾ ਨਾ ਜਨਾ ਮੈਨੂੰ ਕਹਿ ਦਿਓ ਮੇਰੇ ਭਰਾ। ਰੇਟ ਕਿੰਨਾ ਭਲਾ? ਛੇ ਸੌ ਚਾਲੀ ਰੁਪਏ, ਛੇ ਸੌ ਚਾਲੀ ਰੁਪਏ। ਕੋਈ ਨਹੀਂ ਦੇ ਸਕਦਾ, ਕੋਈ ਨਹੀਂ ਦੇ ਸਕਦਾ ਛੇ ਸੌ ਚਾਲੀ ਰੁਪਏ ਦੇ ਵਿੱਚ। ਇਹ ਇੰਨੇ ਰੇਟ ਦੇਣ ਦਾ ਹੌਸਲਾ ਹੀ ਨਹੀਂ ਪੈਣਾ ਕਿਸੇ ਦਾ, ਇੰਨੇ ਰੇਟ ਦੇਣ ਦਾ ਹੌਸਲਾ ਹੀ ਨਹੀਂ ਪੈਣਾ ਕਿਸੇ ਦਾ। ਕਿਉਂ ਨਹੀਂ ਹੌਸਲਾ ਪੈਣਾ? ਆ ਲਓ ਫਿਰ ਅਲਟਰਾ ਬੂਸਟ ਵੀ ਚੱਕ ਮੇਰਾ ਭਰਾ, ਚੱਕ ਮੇਰਾ ਭਰਾ, ਸਾਢੇ ਛੇ ਸੌ ਰੁਪਈਆ ਅਲਟਰਾ ਬੂਸਟ। ਚੈੱਕ ਕਰੋ ਮੇਰੇ ਭਰਾ ਇੱਧਰ, ਇਹਦੇ ਵਿੱਚ ਮੇਰੇ ਕੋਲ ਗਿਆਰਾਂ ਤੇ ਬਾਰਾਂ ਮਿਲੂਗਾ ਓਨਲੀ। ਇਹ ਬਹੁਤ ਹੀ ਪਿਆਰਾ ਬੂਟ ਆ, ਰੇਟ ਸਿਰਫ ਦੇਣ ਲੱਗਾ ਪੰਜ ਸੌ ਸੱਤਰ ਰੁਪਈਏ। ਬਹੁਤ ਬੂਟ ਆ ਹਰ, ਆਏ ਹਾਏ ਹਾਏ ਹਾਏ, ਆਹ ਚੈੱਕ ਕਰੋ ਮੇਰੇ ਭਰਾ, ਪੂਰਾ ਹੀ ਮਤਲਬ ਮਲਾਈ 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 ਮਲਾਈ, ਠੀਕ ਆ ਜੀ, ਸਮਝ ਗਏ ਮੇਰੇ ਭਰਾ।
ਆ ਚੈੱਕ ਕਰੋ, ਬਹੁਤ ਪਿਆਰਾ। ਬਣੀ ਨਹੀਂ ਗੱਲ ਸਾਹਿਬ ਜੀ?
ਭਾਜੀ, ਉਹ ਗੱਲ ਕਰ ਰਹੇ ਦੋ ਮਿੰਟ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਮੈਂ ਜਾਣ ਨਹੀਂ ਦੇਣਾ। ਆ ਚੈੱਕ ਕਰੋ, ਕਸਟਮਰ ਨਿਕਲ ਚੱਲਿਆ ਹੈ, ਜਾਣ ਨਹੀਂ ਦਿੰਦਾ ਹੁੰਦਾ ਮੇਰੇ ਭਰਾਵਾਂ ਨੂੰ, ਕਿਉਂਕਿ ਰੇਟ ਟੂ ਰੇਟ ਹੀ ਆਪਾਂ ਇੱਥੇ ਚੱਕੀ ਜਾਂਦੇ ਆ ਫੱਟੇ। ਫਿਰ ਵੀ ਮੇਰਾ ਭਰਾ ਜੇ ਜਾਵੇ ਤਾਂ ਸਾਨੂੰ ਫਿਰ ਗੁੱਸਾ ਚੜ ਜਾਂਦਾ ਤੇ ਅਸੀਂ ਕਹਿ ਦਿੰਦਾ, ਭਾਜੀ ਯਾਰ ਤੁਸੀਂ ਲੈਣ ਨਹੀਂ ਆਏ, ਫਿਰ ਇਹੀ ਕਹਿ ਸਕਦੇ ਆ। ਹੁਣ ਸਾਢੇ ਪੰਜ ਪੰਜ ਸਾਢੇ ਛੇ ਸੌ ਤੇ ਬੂਟ ਪਾਤੇ ਆ, ਇਹ ਧੋਣ ਥੱਲੇ ਫਿਰ ਕੀ ਨਾਲ ਆਪ ਥੋੜੀ ਤੁਰ ਪਾਂਗੇ। ਤੇ ਇੱਧਰ ਚੈੱਕ ਕਰੋ ਮੇਰੇ ਭਰਾ, ਬਹੁਤ ਹੀ ਪਿਆਰਾ ਬੂਟ ਆ, ਛੇ ਸੌ ਚਾਲੀ ਰੁਪਏ ਦਾ, ਛੇ ਸੌ ਚਾਲੀ ਰੁਪਏ ਦਾ। ਇਹਦੇ ਵਿੱਚ ਨੰਬਰ ਤੁਹਾਨੂੰ ਮਿਲੇਗਾ ਗਿਆਰਾਂ ਬਾਰਾਂ ਸ਼ਾਇਦ, ਇਹ ਗਿਆਰਾਂ ਬਾਰਾਂ, ਯਾ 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 ਬਿਲਕੁਲ ਸਹੀ ਆ, ਗਿਆਰਾਂ ਤੇ ਬਾਰਾਂ। ਚੱਕ ਲਿਓ ਮੇਰੇ ਭਰਾ, ਚੱਕ ਲਿਓ ਮੇਰੇ ਭਰਾ। ਓਏ ਹੋਏ ਹੋਏ ਹੋਏ, ਓ ਤੇਰੀ ਓ ਤੇਰੀ, ਕਿਆ ਹੀ ਬਾਤਾਂ ਨੇ। ਇੱਧਰ ਚੈੱਕ ਕਰੋ, ਛੇ ਸੌ ਚਾਲੀ ਰੁਪਏ, ਛੇ ਸੌ ਚਾਲੀ ਰੁਪਏ। ਬਹੁਤ ਹੀ ਪਿਆਰਾ ਬੂਟ ਆ, ਬੜਾ ਵੇਚਿਆ ਏ। ਬਹੁਤ ਹੀ ਤਰ੍ਹਾਂ ਦੇ ਆਰਟੀਕਲ ਮਿਲ ਜਾਣਗੇ ਸਾਡੇ ਕੋਲ ਤੇ ਤੁਹਾਨੂੰ ਹੋਰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਤੇ ਆ ਲਓ ਫਿਰ ਮੇਰੇ ਭਰਾ, ਆ ਲਓ, ਆ ਲਓ, ਆ ਲਓ, ਆ ਲਓ, ਆ ਲਓ। ਇੱਧਰ ਚੈੱਕ ਕਰੋ, ਟੈਂ ਟੈਂ, ਬਹੁਤ ਪਿਆਰਾ ਸ਼ੂ ਆ ਜੀ। ਆਹਾ ਹਾ ਹਾ, ਮਤਲਬ ਮਲਾਈ ਮਲਾਈ ਆ ਕਿ ਮਲਾਈ ਮਲਾਈ। ਛੇ ਸੌ ਸੱਤਰ ਰੁਪਏ। ਗੱਲ ਇਦਾਂ ਵਾ ਵੀ ਸ਼ੂ ਨਾ ਬਾਬੇ ਦੀ ਕਿਰਪਾ ਨਾਲ ਸਾਡੇ ਕੋਲ ਬੜੇ ਆ, ਕਿਉਂਕਿ ਮਾਲ ਸਾਡੇ ਕੋਲ ਖੁੱਲਾ ਹੀ ਹੁੰਦਾ ਆ। ਤੇ ਉਹ ਚੱਪਲਾਂ ਵਾਲਾ ਥੈਲੀ ਦੇ, ਚੱਪਲਾਂ ਵਾਲੀ ਥੈਲੀ ਦੇ, ਮਿੰਟ ਮਾਰ, ਚੱਪਲਾਂ ਵਾਲੀ ਥੈਲੀ ਦੇ। ਆ ਲਓ ਮੇਰੇ ਭਰਾ, ਆ ਗਈਆਂ ਚੱਪਲਾਂ, ਆ ਗਈਆਂ ਚੱਪਲਾਂ ਸਾਡੇ ਕੋਲ, ਬਹੁਤ ਹੀ ਪਿਆਰੀਆਂ ਪਿਆਰੀਆਂ ਚੱਪਲਾਂ ਮੇਰੇ ਭਰਾਓ। ਇੱਧਰ ਚੈੱਕ ਕਰੋ ਇੱਧਰ, ਆਹਾ ਹਾ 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 ਹਾ, ਅੱਡੀ ਪੂਰੀ ਸੈੱਟ ਹੋਣੀ ਹੈ ਤੁਹਾਡੀ, ਕਿਤੇ ਨਹੀਂ ਅੱਡੀ ਹਿੱਲਣੀ। ਅੱਡੀ ਇਹਦੇ ਵਿੱਚੋਂ ਬਾਹਰ ਨਿਕਲ ਜੇ ਤੇ ਮੇਰੇ ਭਰਾ ਫ੍ਰੀ ਚੱਪਲਾਂ ਦੇ ਦੂੰਗਾ। ਭਾਈ ਕਿੱਥੋਂ ਆਏ?
ਮੈਂ ਇੱਥੇ ਲੋਕਲ ਹੀ ਆ ਭਾਈ, ਪਿੰਡ ਅਲੀਪੁਰ।
ਅੱਛਾ, ਸ਼ਾਪ ਤੇ ਪਹਿਲੀ ਵਾਰੀ ਆਏ ਕਿ ਪਹਿਲਾਂ ਵੀ ਆਏ?
ਪਹਿਲਾਂ ਵੀ ਆਏ, ਹੈੱਡਫੋਨ ਲੈ ਕੇ ਗਏ ਸੀ ਭਾਈ ਇੱਥੇ।
ਹੈੱਡਫੋਨ ਲੈ ਕੇ ਵਧੀਆ ਚੱਲੇ?
ਹਾਂਜੀ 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 ਭਾਜੀ।
ਓਕੇ, ਆਈ ਬਾਤ ਹੈ, ਸੱਚੀ ਵਧੀਆ ਚੱਲੇ ਨਾ?
ਹਾਂਜੀ ਹਾਂਜੀ ਭਾਜੀ, ਬਿਲਕੁਲ।
ਕਿੰਨੇ ਵਾਲੇ ਲੈ ਕੇ ਆਏਗੇ?
ਉਹ ਅੱਠ ਸੌ ਦੇ ਕੁਛ।
ਅੱਠ ਸੌ ਰੁਪਏ ਦੇ। ਲਓ ਜੀ ਮੇਰੇ ਭਰਾ, ਇਹ ਆ ਸਾਡੇ ਰਿਵਿਊ। ਇਦਾਂ ਦੇ ਹਜ਼ਾਰਾਂ ਰਿਵਿਊ ਸਾਡੇ ਕੋਲ ਪਏ ਆ, ਲੱਖਾਂ ਰਿਵਿਊ ਪਏ ਆ, ਜਿਹੜੇ ਕਿ ਅਸੀਂ ਕਦੇ ਨਹੀਂ ਇਦਾਂ, ਮਤਲਬ ਕਈ ਮੇਰੇ ਭਰਾ ਕਹਿਣਗੇ ਹਨਾ, ਕਈਆਂ ਦਾ ਤਾਂ ਮੈਂ ਦੇਖਿਆ ਪੇਜ ਹੀ ਇਸ ਸਹਾਰੇ ਚੱਲਦਾ ਆ ਕਿ ਇੱਕ ਪਾਰਸਲ ਪਹੁੰਚਿਆ, ਉਹਦੀ ਫੋਟੋ ਬਣਾ ਕੇ ਪਾਤੀ ਉਹਦੀ, ਹਨਾ। ਚਲੋ ਠੀਕ ਆ, ਆਪਣੇ ਬਾਰੇ ਦੱਸਣਾ ਪੈਂਦਾ। ਉਹਦੇ ਨਾਲ ਕੀ ਹੁੰਦਾ ਕਿ ਤੁਹਾਡੇ ਨਵੇਂ ਕਸਟਮਰਾਂ ਨੂੰ ਵਿਸ਼ਵਾਸ ਬਣਦਾ, ਨਵੇਂ ਕਸਟਮਰਾਂ ਨੂੰ ਪਤਾ ਲੱਗਦਾ ਕਿ ਤੁਹਾਡੀ ਕੀ ਹੈਸੀਅਤ ਆ, ਤੁਹਾਡਾ ਕੀ ਔਕਾਤ ਆ, ਤੁਹਾਡੇ ਨਾਲ ਕਸਟਮਰ ਜੁੜੇ ਆ ਜਾਂ ਨਹੀਂ ਜੁੜੇ। ਲੇਕਿਨ ਬਾਬੇ ਦੀ ਕਿਰਪਾ ਆ, ਤੁਹਾਡੇ ਭਰਾਵਾਂ ਦਾ ਸਦਕਾ ਆ, ਜਿੰਨਾ ਕਸਟਮਰ ਜੁੜਿਆ ਨਾ, ਬਸ ਦੱਸਣ ਦੀ ਲੋੜ ਨਹੀਂ ਹੈਗੀ, ਸਭ ਨੂੰ ਪਤਾ ਆ ਮਾਲ ਵਿਕਣ ਦੇ ਆ। ਤੇ ਬਸ ਇੱਥੋਂ ਹੀ ਪਤਾ ਲਾ ਲਓ ਮੇਰੇ ਭਰਾ, ਪਾਰਸਲ ਨਿਕਲੀ ਜਾਂਦੇ ਆ, ਆਨਲਾਈਨ ਦਾ ਕੰਮ ਵੀ ਮੇਰੇ ਭਰਾ ਚੱਲੀ ਜਾਂਦਾ ਆ। ਇੱਧਰ ਚੈੱਕ ਕਰੋ ਮੇਰੇ ਭਰਾ, ਕਰਦੇ ਚਾਹੇ ਕੁਛ ਨਹੀਂ ਕਿ ਸੀਟਾਂ ਖਾਲੀ ਪਈਆਂ ਆ ਸਰਕਾਰੀ ਮਹਿਕਮੇ ਤਰ੍ਹਾਂ, ਲੇਕਿਨ ਫਿਰ ਵੀ ਚੱਲੀ ਜਾਂਦਾ ਕੰਮ, ਟੈਨਸ਼ਨ ਨਾ ਲਓ ਮੇਰੇ ਭਰਾ, ਓਕੇ ਰਿਪੋਰਟ ਆ। ਤੇ ਆ ਇਹਦਾ ਸੁਣ ਲਓ ਮੇਰੇ ਭਰਾ, ਰੇਟ ਦੇਣ ਲੱਗਾ ਹੀ ਬੜਾ ਪਿਆਰਾ, ਇਹ ਦੋ ਸੌ ਨੜਿੰਨਵੇਂ, ਦੋ ਸੌ ਨੜਿੰਨਵੇਂ ਤੇ ਬਾਏ ਵਨ ਗੈਟ ਵਨ ਚੱਪਲ ਕਰ ਦਿੱਤੀ ਆ ਫ੍ਰੀ, ਬਾਏ ਵਨ ਗੈਟ ਵਨ। ਬਹੁਤ ਤਕੜਾ ਆਫਰ ਲਾਤਾ, ਮਾਲ ਬੜਾ ਖੁੱਲਾ ਪਿਆ ਜੀ ਬਾਬੇ ਦੀ ਕਿਰਪਾ ਦੇ ਨਾਲ। ਲਓ ਜੀ, ਹੁਣ ਆਪਾਂ ਕਰਦੇ ਆ ਸਾਡੇ ਗਿਵਵੇ ਦੀ ਗੱਲ। ਗਿਵਵੇ ਜਿਹੜਾ ਆਪਾਂ ਮੇਰੇ ਭਰਾ ਕਾਫੀ ਵੇਟ ਕਰਨ ਦੇ ਆ, ਪੂਰੀ ਵੀਡੀਓ ਤੁਸੀਂ ਦੇਖੀ ਆ, ਵੇਟ ਕਰਦਿਆਂ ਕਰਦਿਆਂ ਨੇ। ਗਿਵਵੇ ਦੀ ਜਿਹੜੀ ਕੰਡੀਸ਼ਨ ਆ ਸਾਡੀ ਇਹ ਰਹੇਗੀ ਕਿ ਸਾਡਾ ਜਿਹੜਾ YouTube channel ਆ ਉਹਨੂੰ ਸਬਸਕ੍ਰਾਈਬਰ ਚਾਹੀਦਾ ਆ, ਤੇ ਜਿੱਦਾਂ ਹੀ ਸਾਡੇ ਪੰਜ ਹਜ਼ਾਰ ਇਸ ਵੀਡੀਓ ਨੂੰ ਵਿਊ ਹੋ ਜਾਂਦੇ ਆ ਤੇ ਆਪਾਂ ਨਾਲ ਦੀ ਨਾਲ ਹੀ ਰੈਂਡਮਲੀ ਇੱਕ ਇੱਕ ਮੇਰਾ ਭਰਾ ਨੂੰ ਸਿਲੈਕਟ ਕਰਾਂਗੇ ਜਿਹਨੇ ਸਭ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਹੋਊਗੀ।
ਹਾਂਜੀ ਭਈਆ।
ਉਹ ਅਸੀਂ ਐਪ ਆਉਂਦੇ ਆ, ਉਹਦੇ ਵਿੱਚ ਕੰਡੀਸ਼ਨ ਲੱਗ ਜਾਂਦੀ ਆ ਤੇ ਉਹ ਅਸੀਂ ਸ਼ੇਅਰਿੰਗ ਵਾਲੀ ਜਿਹੜੇ ਵੱਧ ਤੋਂ ਵੱਧ ਸ਼ੇਅਰ ਕੀਤੇ ਹੋਣਗੇ, ਲਾਈਕ ਹੋਊਗਾ ਤੇ ਪਲੱਸ ਪੇਜ ਸਬਸਕ੍ਰਾਈਬਰ ਹੋਊਗਾ। ਜਿਆਦਾ ਕੰਡੀਸ਼ਨ ਨਹੀਂ ਹੈਗੀ, ਅਸੀਂ ਕੋਈ ਨਹੀਂ ਕਹਿੰਦੇ ਬਾਕੀ ਸਾਡੇ ਪੇਜ ਸਬਸਕ੍ਰਾਈਬ ਕਰੋ ਨਾ ਕਰੋ, ਵੈਸੇ ਕਰ ਲਓ ਮੇਰੇ ਭਰਾ। Sandeep ਇੰਸਟਾਗ੍ਰਾਮ, ਫੇਸਬੁੱਕ ਸਾਰੇ ਕਰ ਲਓ ਮੇਰੇ ਭਰਾ। ਤੇ ਚਲੋ ਤੁਹਾਡੇ ਵਾਸਤੇ ਇੱਕ ਹੋਰ ਤਕੜਾ ਬੈਨੀਫਿਟ, ਇੱਕ ਗਿਵਵੇ ਕੱਢਣਾ ਸੀਗਾ, ਪੰਜ ਗਿਵਵੇ ਕੱਢਾਂਗੇ। ਲਓ ਜੀ, ਇਹ ਤਾੜੀਆਂ ਵਾਲੀ ਗੱਲ ਆ ਮੇਰੇ ਭਰਾਓ। ਇੱਕ ਗਿਵਵੇ ਕੱਢਣਾ ਸੀ, ਪੰਜ ਗਿਵਵੇ ਕਰਾਂਗੇ, ਪੰਜ ਮੇਰੇ ਭਰਾਵਾਂ ਨੂੰ ਸ਼ੂ ਦਵਾਂਗੇ ਬਿਲਕੁਲ ਫ੍ਰੀ ਦੇ ਵਿੱਚ। ਠੀਕ ਹੈ ਜੀ, ਦਵਾ ਦਾ ਮੇਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਸਪੋਰਟ ਕਰੋ ਮੇਰੇ ਭਰਾ। ਅੱਛਾ ਕੰਮ ਕਰਨ ਦਾ ਆ, ਬਹੁਤ ਅੱਛੀ ਪਰਫਾਰਮੈਂਸ ਦੇ ਰਹੇ ਆ, ਗੁੱਡ ਪਰਫਾਰਮੈਂਸ ਆ। ਬਾਕੀ ਤੁਸੀਂ ਦੱਸੋਗੇ, ਬਾਕੀ ਆਪਣੇ ਰਾਏ ਜ਼ਰੂਰ ਦੇ ਕੇ ਜਾਇਓ ਇਸ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਦੇਖੀ ਪੂਰੀ, ਤੁਹਾਨੂੰ ਕਿੱਦਾਂ ਲੱਗਾ, ਕੀ ਮਹਿਸੂਸ ਹੋਇਆ, ਕੀ ਤੁਸੀਂ ਫੀਲ ਕਰਦੇ ਹੋ? Love you. ਲੇਕਿਨ ਗੱਲ ਇਹ ਆ ਵੀ ਇਹਨੂੰ ਮਾਲ ਨੂੰ ਅਸੀਂ ਕਰਨਾ ਖਤਮ। ਬਾਬੇ ਦੀ ਕਿਰਪਾ ਨਾਲ ਸ਼ੋਰੂਮ ਸਾਡਾ ਹੋ ਰਿਹਾ ਓਪਨ। ਅਜੇ ਤੱਕ ਮੈਂ ਦਰਸ਼ਨ ਨਹੀਂ ਕਰਾਏ ਸਾਡੇ ਸ਼ੋਰੂਮ ਦੇ, ਕਰਾਉਣੇ ਆ। ਖੜੋ ਮੇਰੇ ਭਰਾ, ਕਰਾਵਾਂਗੇ, ਥੋੜੀ ਤਸੱਲੀ ਰੱਖੋ, ਧੈਰਿਆ ਰੱਖੋ, ਧੈਰਿਆ। ਠੀਕ ਆ ਜੀ। ਤੇ ਬਾਕੀ ਲਵ you ਸਾਰੇ ਮੇਰੇ ਭਰਾਵਾਂ ਨੂੰ ਸਾਡੀ ਪੂਰੀ ਵੀਡੀਓ ਦੇਖਣ ਵਾਸਤੇ। ਜੇ ਮੇਰੇ ਭਰਾ ਹਜੇ ਤੱਕ ਤੁਸੀਂ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰੇ ਭਰਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਤੇ ਜਿਹੜੇ ਮੇਰੇ ਭਰਾਵਾਂ ਨੂੰ ਸਾਡਾ ਇੰਸਟਾਗ੍ਰਾਮ ਦਾ ਪੇਜ ਦਾ ਨਹੀਂ ਪਤਾ, ਉਹ ਮੈਂ ਦੱਸ ਦਿੰਦਾ ਆ, Sandeep ਡਾਟ ਟੈਕ ਪ੍ਰੋਡਕਟ, ਉੱਤੇ ਸਰਦਾਰ ਮੁੰਡੇ ਦੀ ਫੋਟੋ ਲੱਗੀ ਹੋਊਗੀ, ਉਹਨੂੰ ਤੁਸੀਂ ਫੋਲੋ ਕਰਨਾ ਆ। ਸਾਡਾ ਜੈਨੂਨ ਪੇਜ ਚੈੱਕ ਕਰਨਾ ਆ ਤੇ ਕੋਈ ਲਮਸਮ ਤਿਰਸਠ ਚੁਆਸੀ ਸਾਡੇ ਫੋਲੋਵਰ ਆ ਕੇ। ਤੇ ਸਾਡਾ ਜਿਹੜਾ ਫੇਸਬੁੱਕ ਦਾ ਪੇਜ ਆ ਜੀ, Sandeep mobile ਰਿਪੇਅਰ ਦੇ ਨਾਂ ਤੋਂ ਇੱਕ ਪੇਜ ਆ, ਉੱਥੇ ਸਾਡੇ ਹੈਗੇ ਬਹੱਤਰ ਤਿਹੱਤਰ ਹਜ਼ਾਰ ਫੋਲੋਵਰ। Sandeep Pannu ਪੇਜ ਆ ਸਾਡਾ, ਉੱਥੇ ਮੈਂ ਭੁੱਲ ਗਿਆ ਕਿੰਨੇ ਆ, ਚਾਲੀ ਪੰਜਾਹ ਹਜ਼ਾਰ, ਬਵੰਜਾ ਤਰਵੰਜਾ ਹਜ਼ਾਰ ਉੱਤੇ ਆ। ਇੱਕ Sandeep ਡਾਟ ਟੈਕ ਪ੍ਰੋਡਕਟ ਆ, ਪੈਂਤੀ ਹਜ਼ਾਰ ਉੱਤੇ ਆ। ਕੁੱਲ ਮਿਲਾ ਕੇ ਬਾਬੇ ਦੀ ਕਿਰਪਾ ਨਾਲ ਢਾਈ ਤਿੰਨ ਲੱਖ ਕਸਟਮਰ ਹੈਗਾ ਆ। ਬਾਕੀ ਤੁਸੀਂ ਅੱਗੇ ਵੀਡੀਓ ਵੀਡੀਓ ਸ਼ੇਅਰ ਸਾਡੀ ਕਰ ਦਿੰਦੇ ਹੋ, ਇੰਨੇ ਬਹਾਨੇ ਚਲ ਸਾਡਾ ਰੜੀ ਜਾਂਦਾ ਆ। ਬਾਬੇ ਦੀ ਕਿਰਪਾ ਆ, ਭਰਾਵਾਂ ਦਾ ਪਿਆਰ ਆ। ਲਵ you, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।